ਤੋਂ ਪਹਿਲਾਂ ਅਸੀਂ ਪਹੁੰਚੇ ਦਿੱਲੀ। ਪੰਜਾਬ ਤੋਂ ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ ਦੇ ਕੀਤੇ ਦਰਸ਼ਨ। ਸਾਰੇ ਵੀਰਾਂ ਨੇ ਫੋਟੋ ਖਿੱਚੀ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਸਫ਼ਰ ਦੀ ਕੀਤੀ ਸ਼ੁਰੂਆਤ। ਦਿੱਲੀ ਤੋਂ ਕੇਰਲਾ ਸਾਰਾ ਟ੍ਰਿਪ ਤੁਹਾਨੂੰ ਦਿਖਾਵਾਂਗੇ। ਹੁਣ ਅਸੀਂ ਮੈਟਰੋ ਦੇ ਵਿੱਚ ਬੈਠ ਕੇ, ਮੈਟਰੋ ਦੇ ਵਿੱਚ ਹੱਸਦੇ ਖੇਡਦੇ, ਇੱਕ ਦੂਜੇ ਨੂੰ ਟਿੱਚਰਾਂ ਕਰਦੇ ਹੁਣ ਅਸੀਂ ਪਹੁੰਚ ਗਏ ਹਾਂ ਅਗਲੇ ਬੰਨੇ ਏਅਰਪੋਰਟ 'ਤੇ। ਏਅਰਪੋਰਟ ਦਾ ਐਕਸਪੀਰੀਅੰਸ ਸਾਡਾ ਫਸਟ ਵਾਰੀ ਦਾ ਸੀ ਅਤੇ ਅਸੀਂ ਚਲੋ ਫੋਟੋਆਂ ਫਾਟੋਆਂ, ਵੀਡੀਓ ਵੂਡੀਓ ਬਣਾਈਆਂ ਅਤੇ ਪਹਿਲੀ ਫਲਾਈਟ ਹੀ ਸਾਡੀ ਜ਼ਿੰਦਗੀ ਦੀ ਸਭ ਤੋਂ ਪਹਿਲੀ ਫਲਾਈਟ ਅਤੇ ਉਹਦਾ ਆਨੰਦ ਮਾਣਨ ਲਈ ਵੀਡੀਓ ਬਣਾ ਕੇ, ਫੋਟੋਆਂ ਕਰਕੇ ਸਾਰੀਆਂ ਅਸੀਂ ਅਤੇ ਫਿਰ ਅਗਲੇ ਬੰਨੇ ਅੰਦਰ ਬਾਹਰ ਬੜਾ ਵਧੀਆ ਹਾਥੀ, ਉਹਦੀ ਫੋਟੋ ਖਿੱਚ ਕੇ ਫਿਰ ਅਸੀਂ ਦੋਵਾਂ ਭਰਾਵਾਂ ਨੇ ਬਣਾਈ ਫਿਰ ਵੀਡੀਓ। ਗਾੜੀ ਅਸੀਂ ਹੁਣ ਆਪਦੀ ਟਿਕਟਾਂ ਦੀ ਇਨਕੁਆਇਰੀ ਕਰ ਲਈ, ਚੈਕਿੰਗ ਚੁਕਿੰਗ ਕਰਾ ਕੇ ਅਤੇ ਉੱਥੇ ਸਾਰਾ ਕੁ ਪ੍ਰੂਫ ਪ੍ਰਾਫ ਦੇ ਕੇ ਟਿਕਟਾਂ ਬੁੱਕ ਕਰਾਈਆਂ। ਉਸ ਤੋਂ ਬਾਅਦ ਭਾਜੀ ਹੋਣੀ ਆਖੋ ਸੌਂ ਗਏ। ਸਾਡੀ ਫਲਾਈਟ ਹੀ ਸਵੇਰੇ ਚਾਰ ਵਜੇ ਦੀ, ਪਹੁੰਚ ਗਏ ਅਸੀਂ ਬਾਰਾਂ ਵਜੇ ਅੰਦਰ ਅਤੇ ਸਾਰੇ ਸੁੱਤੇ ਅਤੇ ਨਾ ਸਾਨੂੰ ਡਰ ਤੇ ਵੀ ਬੜਾ ਸੀ ਵੀ ਸਾਡੀ ਫਲਾਈਟ ਨਾ ਲੰਘ ਜੇ। ਅਤੇ ਸੌਂ ਸੂੰ ਕੇ ਸਾਰੇ ਅੱਧੇ ਕੁ ਸੁੱਤੇ, ਅੱਧੇ ਕੁ ਜਾਗਦੇ। ਹੁਣ ਪਹੁੰਚ ਗਏ ਅਸੀਂ ਜਹਾਜ਼ਾਂ ਦੇ ਲਾਗੇ। ਜਹਾਜ਼ਾਂ ਦੇ ਲਾਗੇ ਜਾ ਕੇ ਪਹਿਲੀ ਵਾਰ ਜਹਾਜ਼ ਵੇਖੇ ਹਿਸਾਬ ਨਾਲ ਅਤੇ ਬਹੁਤ ਵਧੀਆ ਨਜ਼ਾਰਾ ਆਉਣ ਡਿਆ ਸੀ ਇਹਦੇ ਵਿੱਚ। ਬੜੇ ਸਫ਼ਰ ਦੇ ਵਿੱਚ ਹੀ ਸਾਰੇ ਭਰਾਵਾਂ ਨੇ ਇੱਕ ਦੂਜੇ ਨਾਲ ਹਾਸੇ ਖੇਡੇ ਕੀਤੇ ਅਤੇ ਹੁਣ ਅਸੀਂ ਜਹਾਜ਼ ਵੇਖ ਕੇ, ਵਿਸਤਾਰਾ ਦੇ ਵਿੱਚ ਸਾਡੀ ਫਲਾਈਟ ਸੀ ਅਤੇ ਬੱਸ 'ਤੇ ਬਹਾ ਕੇ ਉਹਨਾਂ ਸਾਨੂੰ ਜਹਾਜ਼ ਦੇ ਲਾਗੇ ਖੜ੍ਹਿਆ ਅਤੇ ਵੇਖਿਆ ਅਸੀਂ ਜਹਾਜ਼ ਬਹੁਤ ਤਕੜਾ ਸੀ ਅਤੇ ਫਿਰ ਉਹਦੇ ਲਾਗੇ ਕਰਾਈ ਅਸੀਂ ਫੋਟੋ ਇੱਕ। ਫੋਟੋ ਕਰਾ ਕੇ ਫਿਰ ਬਹਿ ਗਏ ਜਹਾਜ਼ ਦੇ ਵਿੱਚ। ਹੁਣ ਤੁਹਾਨੂੰ ਜਹਾਜ਼ ਦੇ ਵਿੱਚ ਵੇਖੋ ਬੱਦਲ ਐਂ ਲੱਗਦਾ ਜਿਵੇਂ ਐਂ ਖਲੋਤੇ ਹੁੰਦੇ, ਐਂ ਲੱਗੇ ਸਾਨੂੰ ਜਿਵੇਂ ਜਹਾਜ਼ ਤੁਰਦਾ ਹੀ ਨਹੀਂ ਹੈ। ਅਤੇ ਉਹ ਵੇਖੋ ਸੂਰਜ ਨਿਕਲਿਆ, ਐਂ ਲੱਗੇ ਜਿਵੇਂ ਇੱਕ ਪਹਾੜੀ ਦੇ ਵਿੱਚੋਂ ਸੂਰਜ ਨਿਕਲਦਾ ਹੁੰਦਾ। ਬਹੁਤ ਵਧੀਆ ਦ੍ਰਿਸ਼ ਸੀ ਇਹ, ਵੇਖ ਕੇ ਅਸੀਂ ਤਾਂ ਬੜਾ ਮਨ ਨੂੰ ਸਕੂਨ ਜਿਹਾ, ਡਰ ਵੀ ਲੱਗਦਾ ਜਦੋਂ ਜਹਾਜ਼ ਹਿੱਲਦਾ ਹੈ, ਪਰ ਬਹੁਤ ਵਧੀਆ ਮੌਸਮ ਸੀ, ਐਂ ਲੱਗਦਾ ਸੂਰਜ ਦੇ ਲਾਗੇ ਪਹੁੰਚ ਗਏ ਹਾਂ। ਅਸੀਂ ਸ਼ੀਸ਼ੇ ਦੇ ਬਾਰੀ ਦੇ ਲਾਗੇ ਮੇਰੀ ਟਿਕਟ ਸੀ, ਉੱਥੇ ਵੇਖੀ ਅਸੀਂ। ਜਹਾਜ਼ ਦੇ ਵਿੱਚ ਕਾਫੀ ਨਜ਼ਾਰਾ ਸੀ ਅਤੇ ਵਿੱਚ ਸਾਨੂੰ ਇੱਕ ਮੀਲ ਮਿਲੀ ਛੋਟੀ ਜਿਹੀ ਕੌਲੀਆਂ ਦੇ ਵਿੱਚ ਸਬਜ਼ੀ ਅਤੇ ਰੋਟੀ ਸੀ ਇੱਕ ਇੱਕ। ਉਹ ਖਾ ਕੇ ਹੁਣ ਅਸੀਂ ਪਹੁੰਚ ਗਏ ਕੇਰਲਾ। ਤਿੰਨ ਸਾਢੇ ਤਿੰਨਾਂ ਘੰਟਿਆਂ ਦੀ ਫਲਾਈਟ ਸੀ। ਕੇਰਲਾ ਦੇ ਵਿੱਚ ਇੱਕ ਚੀਜ਼ ਵੇਖਣ ਨੂੰ ਮਿਲੀ ਵੀ ਰੁੱਖ, ਆਪਾਂ ਇੱਧਰ ਰੁੱਖ ਬਹੁਤ ਜ਼ਿਆਦਾ ਵੱਢਤੇ ਆ। ਆਹ ਵੇਖੋ, ਭਾਵੇਂ ਕਿਤੇ ਵੀ ਘਰ ਵਾ, ਘਰ ਦੇ ਵਿੱਚ ਵੀ ਰੁੱਖ, ਸ਼ਹਿਰ ਦੇ ਵਿੱਚ ਵੀ ਰੁੱਖ, ਬਿਲਡਿੰਗਾਂ ਦੇ ਵਿੱਚ ਵੀ ਰੁੱਖ, ਇੰਨੇ ਜ਼ਿਆਦਾ ਰੁੱਖ ਕਿ ਮਾਨੋ ਐਂ ਲੱਗਦਾ ਜਿਵੇਂ ਜੰਗਲ ਦੇ ਵਿੱਚ ਉਤਰ ਗਏ ਹੁੰਦੇ। ਫਿਰ ਬਹੁਤ ਵਧੀਆ ਲੱਗਾ ਜਦੋਂ ਕੋਚੀ ਉਤਰੇ। ਕੋਚੀ ਉਤਰ ਕੇ ਆ ਵੇਖੋ ਜਹਾਜ਼ ਨਾਲ ਹੀ ਫਰ ਤਾਂ ਚੁੱਕ ਲਏ ਨੇ, ਬ੍ਰੇਕ ਲਾ ਕੇ ਘੁਮਾ ਕੇ। ਇੱਥੋਂ ਮੁੜ ਕੇ ਅਸੀਂ ਗਾੜੀ ਟੈਂਪੂ ਟਰੈਵਲ ਕਰਾਇਆ ਸੀ ਬੁੱਕ, ਅਤੇ ਗਾੜੀ ਅਸੀਂ ਇਹਦੇ ਨਾਲ ਠੇਕਾ ਮਾਰ ਲਿਆ ਸੀ ਅੱਸੀ ਹਜ਼ਾਰ ਰੁਪਈਆ, ਕੋਚੀ ਤੋਂ ਲੈ ਕੇ ਕੰਨਿਆ ਕੁਮਾਰੀ ਅਤੇ ਕੰਨਿਆ ਕੁਮਾਰੀ ਤੋਂ ਅਸੀਂ ਹੈਦਰਾਬਾਦ ਤੋਂ ਟ੍ਰੇਨ ਫੜਨੀ।
One bottle is ten rupees.
ਹੁਣ ਬਹਿ ਗਏ ਵਿੱਚ ਉਹਦੇ।
Other place twenty rupees.
Twenty. Karamjit, are you okay?
I will fine.
Are you fine? Is there only?
ਰਸਤੇ ਦੇ ਵਿੱਚ ਆਇਆ ਝਰਨਾ, ਝਰਨੇ ਦੇ ਕੀਤੇ ਅਸੀਂ ਦਰਸ਼ਨ। ਪਹਿਲੀ ਵਾਰ ਝਰਨਾ ਵੇਖਿਆ ਸੀ ਸਾਡੇ ਨਾਲ ਤੇ ਉਹ ਗੱਲ ਬਣੀ, ਜਦੋਂ ਇੱਕ ਵਾਰ ਜਦੋਂ ਨਵੀਂ ਨਵੀਂ ਚੀਜ਼ ਵੇਖਦੇ ਇੱਕ ਵਾਰ ਭੱਜ ਕੇ ਪੈਂਦੇ ਸੀ, ਜਦੋਂ ਦੋ ਕੁ ਮਿੰਟ ਵੇਖ ਲੈਂਦੇ ਮੁੜ ਕੇ ਫੇਰ ਚੁੱਪ ਕਰ ਜਾਂਦੇ। ਹੁਣ ਅਸੀਂ ਪਹੁੰਚ ਗਏ ਮਨਾਰ। ਮਨਾਰ ਦੇ ਚਾਹ ਦੇ ਬਾਗ ਵੇਖੇ। ਆ ਵੇਖੋ, ਇਹਨਾਂ ਕੋਲ ਟਰੈਕਟਰ ਛੋਟੇ ਆ, ਵਿੱਚੇ ਪੱਥਰ ਆ। ਇਹਨਾਂ ਨੇ ਪੈਲੀ ਪੂਲੀ ਨਹੀਂ ਪੱਧਰ ਕੀਤੀ ਹੁੰਦੀ ਜੱਟਾਂ ਦੇ ਕੋਲ ਪੈਲੀ ਤੇ ਉਹਨਾਂ ਮਾਰ ਮਾਰ ਕਿਰਾਏ ਕਰ ਦੇਣੀ ਪੱਧਰ।
ਹੋ ਸਕਦਾ ਵਾ ਪੱਥਰ ਬਾਅਦ ਚ ਵੀ ਡਿੱਗਦੇ ਆ।
ਚਲੋ ਕੋਈ ਨਹੀਂ, ਬਾਕੀ ਰੱਬ ਜਿੱਥੇ ਰੱਖਦਾ, ਤਾਂਹੀਓ ਆਪਾਂ ਨੂੰ ਪੱਧਰੇ ਇਲਾਕਿਆਂ ਸੁੱਟਿਆ ਨੇ ਵੀ ਇਹ ਜੇ ਪਹਾੜਾਂ ਸੁੱਟਤੇ ਇਹਨਾਂ ਨੇ ਪਹਾੜ ਪੱਧਰ ਕਰ ਦੇਣੇ। ਹੁਣ ਅਸੀਂ ਚਾਹ ਵਾਲਿਆਂ ਬਾਗਾਂ ਦੇ ਵਿੱਚ ਗਏ, ਚਾਹ ਵਾਲੇ ਬਾਗ ਵੇਖੇ ਪਹਿਲੀ ਵਾਰ, ਬੜਾ ਕੁਝ ਸਿੱਖਣ ਨੂੰ ਮਿਲਿਆ। ਕਹਿੰਦੇ ਵੀ ਚਾਹ ਆਪਾਂ ਪੀਂਦੇ ਪੰਜਾਬ ਦੇ ਵਿੱਚ ਗਲਤ, ਪਹਿਲਾਂ ਪਾਣੀ ਉਬਾਲੋ, ਫਿਰ ਦੂਜਾ ਮਰਾ ਥੱਲੇ ਲਾਹ ਕੇ ਇਹਦੇ ਵਿੱਚ ਦੁੱਧ ਪਾਉਣਾ ਵਾ। ਦੁੱਧ ਜਿਹੜਾ ਵਾ ਚਾਹ ਦੇ ਵਿੱਚ ਉਬਾਲ ਕੇ ਨਹੀਂ ਬਣਾਉਣੀ, ਉਹ ਜਿਹੜੀ ਆ ਤੇਜ਼ਾਬ ਬਣਦੀ ਆ। ਪਾਣੀ ਉਬਾਲ ਕੇ ਚਾਹ ਪੱਤੀ ਵਾਲਾ ਅਤੇ ਲਾਹ ਕੇ ਥੱਲੇ ਅਤੇ ਦੁੱਧ ਗਰਮ ਵਿੱਚ ਪਾ ਦਿਓ ਅਤੇ ਉਹ ਪੀਆ ਕਰੋ। ਹੁਣ ਅਸੀਂ ਫਿਰ ਸਾਰੇ ਸਿੱਖਿਆ ਲੈ ਕੇ ਚਾਹ ਵਾਲੇ ਬਾਗਾਂ ਦੀ ਵੇਖ ਕੇ ਅਤੇ ਹੁਣ ਤੁਰ ਪਏ ਅਗਾਂਹ ਅੱਗੇ। ਹੁਣ ਅਗਲੇ ਬੰਨੇ ਅਸੀਂ ਜਾਣਾ, ਪਹੁੰਚਣਾ ਨਵੇਂ ਪੜਾਅ 'ਤੇ, ਫਿਰ ਰਾਤ ਉੱਥੇ ਸਟੇਅ ਕਰਾਂਗੇ। ਜਿੱਥੇ ਜਿੱਥੇ ਤੁਹਾਨੂੰ ਪਹੁੰਚੀ ਜਾਈਦਾ ਉੱਥੇ ਉੱਥੇ ਦੀ ਤੁਹਾਨੂੰ ਵੀਡੀਓ ਦਿਖਾਈ ਜਾਈਦੀ। ਬਹੁਤ ਸੋਹਣਾ ਨਜ਼ਾਰਾ ਹੈ ਕੁਦਰਤ ਦਾ, ਐਂ ਲੱਗਦਾ ਇਹ ਪਹਾੜ ਜਿਵੇਂ ਕੱਟੇ ਹੁੰਦੇ, ਪਰ ਚਾਹ ਦੇ ਬਾਗ ਹੀ ਵਿੱਚ ਸਾਰੇ। ਇੱਥੇ ਇੱਕ ਹੋਰ ਗੱਲ ਹੈ, ਆਪਦੇ ਲੋਕਾਂ ਨੂੰ ਹੀ ਕੰਮ ਦਿੰਦੇ ਪਾਸੇ ਵਾਲੇ ਨੂੰ। ਹੁਣ ਪਹੁੰਚ ਕੇ ਅਸੀਂ ਡੈਮ 'ਤੇ, ਖੰਡਾਲਾ ਡੈਮ। ਇਹ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਡੈਮ ਆ। ਇੱਥੇ ਅਸੀਂ ਵੇਖਿਆ ਪਾਣੀ ਪਿਛਲੇ ਬੰਨੇ ਝੀਲ ਜਿਹੀ 'ਚ ਇਕੱਠਾ ਕੀਤਾ ਸੀ ਉਹਨਾਂ, ਅਤੇ ਇੱਥੇ ਅਸੀਂ ਖਿਚਾਈਆਂ ਫਿਰ ਫੋਟੋਆਂ ਫਾਟੋਆਂ, ਪੋਚ ਪਾਚ ਬਣਾਏ। ਸਾਰੇ ਭਰਾਵਾਂ ਨੇ ਰਲ ਕੇ ਇੱਥੇ ਫੋਟੋਆਂ ਕਰਾਈਆਂ ਯਾਦਗੀਰੀ ਵਾਲੀਆਂ। ਪਿਛਲੇ ਬੰਨੇ ਸਾਡੇ ਡੈਮ ਦਾ ਪਾਣੀ ਜਮ੍ਹਾਂ ਹੋਇਆ। ਫਿਰ ਵੇਖ ਕੇ ਅਸੀਂ ਵੀਡੀਓ ਵੂਡੀਓ ਬਣਾ ਕੇ ਸਾਰੇ ਜਾਣੇ ਫਿਰ ਆ ਬਹੁਤ ਸੋਹਣੀਆਂ ਫੋਟੋਆਂ ਖਿੱਚੀਆਂ। ਫਿਰ ਅਸੀਂ ਵੀਡੀਓ ਬਣਾਈ ਇੱਕ ਬੜੀ ਵਧੀਆ, ਉਹਦੇ ਵਿੱਚ ਸਾਰੇ ਭਰਾਵਾਂ ਨੇ ਅਸੀਂ ਐਕਟਿੰਗ ਕਰਕੇ ਨਾਲ ਨਾਲ ਵੀ ਬਹੁਤ ਸੋਹਣੀ ਵੀਡੀਓ ਬਣਾਈ। ਬਾਅਦ 'ਚ ਅਸੀਂ ਪਹੁੰਚ ਗਏ ਅਗਲੇ ਪੜਾਅ 'ਤੇ। ਉੱਥੇ ਆਪਾਂ ਇੱਕ ਉਹ ਰੱਸੀ ਜਿਹੀ ਨਾਲ ਬੰਨ੍ਹ ਕੇ ਝੂਟਾ ਦਿੰਦੇ ਹੁੰਦੇ ਆ, ਉੱਥੇ ਪਹੁੰਚੇ। ਫਿਰ ਮੈਂ ਅਤੇ ਮਨਜਿੰਦਰ ਸਿੰਘ ਨੂੰ ਉਹਨਾਂ ਲਮਕਾਇਆ ਨਾਲ ਅਤੇ ਛੱਡਿਆ ਤੀਰ ਕਮਾਨ ਵਾਂਗੂ ਜਾਂਦੇ ਹੋਏ। ਤੇ ਇਹਦੀ ਟਿਕਟ ਤਿੰਨ ਸੌ ਰੁਪਈਆ ਤੇ ਨਾਲੇ ਮੌਤ ਨੂੰ ਮਾਸੀ ਕਹਿਣ ਵਾਲੀ ਗੱਲ ਆ। ਜੇ ਕਿਤੇ ਉੱਤੋਂ ਖੁੱਲ੍ਹ ਜਾਣ ਰੂਲੇ ਤੇ ਬੰਦੇ ਦਾ ਥੱਲੇ ਰਹਿਣਾ ਕੱਖ ਨਹੀਂ। ਨਾਲੇ ਤਿੰਨ ਸੌ ਰੁਪਈਆ ਦਿੱਤਾ, ਨਾਲੇ ਆਪਦੀ ਜਾਨ ਜਿਹੜੀ ਆ ਜੋਖਮ 'ਚ ਪਾਈ। ਉੱਤੋਂ ਗਾੜੀ ਪਹੁੰਚ ਗਏ ਅਸੀਂ ਨਵੇਂ ਝਰਨੇ 'ਤੇ। ਝਰਨਾ ਵੇਖ ਕੇ ਇੱਕ ਵਾਰ ਤੇ ਭੱਜ ਭੱਜ ਕਰਾਈਆਂ ਫੋਟੋਆਂ ਤੇ ਮੁੜ ਕੇ ਫੇਰ ਵੇਖੀਏ ਵੀ ਇਹਦੇ ਡਿੱਗਣ 'ਤੇ ਪਾਣੀ ਦਿਆ ਵਾ। ਫੇਰ ਅਸੀਂ ਕੀਤੇ ਦਰਸ਼ਨ, ਚਾਹ ਪਾਣੀ ਪੀਤਾ ਇੱਥੇ ਤੇ ਇੱਥੇ ਵੀ ਵਾਹਵਾ ਮੁਲਕ ਇਕੱਠਾ ਹੋਇਆ ਸੀ। ਤੇ ਇਹ ਤੋਂ ਬਾਅਦ ਅਸੀਂ ਸਾਰੇ ਵੀਰਾਂ ਨੇ ਫੇਰ ਕਰਾਈਆਂ ਫੋਟੋਆਂ ਵੀ ਯਾਦਗਾਰੀ ਵਾਲੀਆਂ, ਤੇ ਅਸੀਂ ਲਾ ਕੇ ਐਨਕਾਂ ਸ਼ੈਨਕਾਂ ਫੋਟੋਆਂ ਕਰਾ ਕੇ ਸਾਰੇ ਜਣਿਆਂ ਨੇ ਆਪੋ ਆਪਣੇ ਵੱਖਰੇ ਪੋਚ ਬਣਾਏ। ਫੇਰ ਅਸੀਂ ਗਾੜੀ ਪਹੁੰਚ ਗਏ, ਇੱਕ ਹੀ ਰੱਸਿਆਂ ਦਾ ਬਣਿਆ ਪੁਲ। ਉਹ ਪੁਲ 'ਤੇ ਵੇਖਿਆ ਲੋਕ ਫੋਟੋਆਂ ਖਿਚਾਉਣ ਡਏ, ਫਿਰ ਅਸੀਂ ਵੀ ਇੱਕ ਇੱਕ ਦੋ ਦੋ ਫੋਟੋਆਂ ਖਿਚਾਈਆਂ ਤੇ ਅਗਲੇ ਬੰਨੇ ਫੇਰ ਤੁਰ ਪਏ ਆਪਾਂ ਨਵੇਂ ਪੜਾਅ ਵੱਲ। ਅਜੇ ਮਨਾਰ ਦੇ ਵਿੱਚ ਹੀ ਫਿਰਨ ਡਏ ਹਾਂ, ਇਹ ਤੋਂ ਗਾੜੀ ਹੁਣ ਅਸੀਂ ਨਵੇਂ ਪੜਾਅ 'ਤੇ ਪਹੁੰਚਾਂਗੇ। ਤੇ ਸਰਦਾਰਾਂ ਦਾ ਬਹੁਤ ਲੋਕ ਸਤਿਕਾਰ ਕਰਦੇ, ਜਿੱਥੇ ਵੀ ਜਾਈਏ ਨਾਲ ਫੋਟੋ ਕਰਾਉਂਦੇ, ਨਾਲ ਗੱਲਾਂ ਬਾਤਾਂ ਸੁਣਾਉਂਦੇ ਤੇ ਪੁੱਛਦੇ। ਬਹੁਤ ਪਿਆਰ ਮਿਲਿਆ ਸਾਨੂੰ ਕੇਰਲਾ ਦੇ ਵਿੱਚ। ਆਹ ਹੋਟਲ ਆ ਮਹਿੰਗੇ ਮਹਿੰਗੇ, ਜਿੱਦਾਂ ਦਾ ਕਿਸੇ ਨੇ ਗੁੜ ਪਾਉਣਾ ਉੱਦਾਂ ਦਾ ਮਿੱਠਾ ਮਿਲਣਾ। ਪੰਦਰਾਂ ਸੌ ਤੋਂ ਲੈ ਕੇ ਤੇ ਸੱਤ ਲੱਖ ਤੱਕ ਕਮਰੇ। ਫਿਰ ਉਹ ਤੋਂ ਗਾੜੀ ਅਸੀਂ ਕਰਾਈਆਂ ਫੋਟੋਆਂ, ਫਿਰ ਅਸੀਂ ਪਹੁੰਚ ਗਏ ਆਪਦੇ ਨਵੇਂ ਪੜਾਅ 'ਤੇ। ਇਹ ਪੜਾਅ ਦਾ ਨਾਮ ਆ, ਇਹ ਪਹੁੰਚ ਗਏ ਐਲਪੀਆ। ਨਾਮ ਮੈਨੂੰ ਗਲਤੀ ਲੈਣਾ ਆਉਂਦਾ ਕਿਉਂਕਿ ਅੰਗਰੇਜ਼ੀ ਥੋੜ੍ਹਾ ਜਿਹਾ ਥਾਪਣਾ ਵਾ ਤੰਗ। ਇੱਥੇ ਜਦੋਂ ਪਹੁੰਚੇ ਵੇਖਿਆ ਯਾਰ ਬੇੜੀਆਂ ਦੇ ਉੱਤੇ ਘਰ ਬਣਾਏ ਲੋਕਾਂ ਨੇ। ਪਹਿਲਾਂ ਸਾਨੂੰ ਬੜਾ ਚਾਅ ਚੜ੍ਹਿਆ, ਜਦੋਂ ਉੱਥੇ ਆਇਆ ਮੁਸ਼ਕ ਤੇ ਐਂ ਲੱਗੇ ਭੜਾਸ ਵੱਜੇ ਤੇ ਐਂ ਲੱਗੇ ਯਾਰ ਇਹ ਤੇ ਐਂ ਲੱਗਦਾ ਜਿਸ ਤਰ੍ਹਾਂ ਆਪਣੇ ਇਲਾਕੇ ਦੇ ਵਿੱਚ ਪਾਣੀ ਆਇਆ ਹੋਵੇ ਤੇ ਉੱਥੇ ਮੁਸ਼ਕ ਆਉਂਦਾ ਹੁੰਦਾ। ਇਸ ਕਰਕੇ ਮਿੱਤਰੋ ਫੋਟੋਆਂ ਫਾਟੋਆਂ ਤਾਂ ਬੜੀਆਂ ਖਿਚਾਈਆਂ, ਪਰ ਪੰਜਾਬ ਨਾਲ ਦਾ ਕਿਤੇ ਨਹੀਂ ਹੈਗਾ ਨਜ਼ਾਰਾ। ਤੇ ਸੁੱਖ ਲਿਆ ਕਰੋ, ਆਪਦੇ ਪਿੰਡ ਨਾਲ ਦਾ ਕਿਤੇ ਨਜ਼ਾਰਾ ਨਹੀਂ ਹੈ। ਪਰ ਫਿਰ ਵੀ ਪੈਸੇ ਲਾਏ ਸੀ, ਘੁੰਮਣ ਗਏ, ਵੇਖਿਆ ਵੱਖ ਵੱਖ ਤਰ੍ਹਾਂ ਦੀਆਂ ਬੇੜੀਆਂ ਸੀ। ਇਹ ਬੇੜੀ ਦਾ ਕਿਰਾਇਆ ਜਿਹੜਾ ਸੀ ਆਪਾਂ ਨੂੰ ਪੈਂਤੀ ਸੌ ਤੋਂ ਲੈ ਕੇ ਨੌ ਹਜ਼ਾਰ ਤੱਕ ਵੱਖ ਵੱਖ ਰੇਟ ਸੀ ਬੇੜੀਆਂ ਦੇ।
ਜੇ ਛੋਟੀ ਲੈਣੀ ਤੇ ਛੋਟਾ ਕਿਰਾਇਆ। ਫਿਰ ਅਸੀਂ ਨੱਚੇ ਲਾ ਕੇ ਗਾਣੇ ਸ਼ਾਣੇ ਪੰਜਾਬੀ, ਭੰਗੜਾ ਸ਼ੰਗੜਾ ਪਾਇਆ। ਫਿਰ ਬਹਿ ਕੇ ਅਸੀਂ ਕਰਾਈਆਂ ਫੋਟੋਆਂ, ਲੈ ਨਜ਼ਾਰੇ। ਕਾਲੇ ਕਾਲੇ ਲੀੜੇ ਪਾਏ ਸਾਰਿਆਂ ਨੇ, ਪੂਰੇ ਮੌਜ ਮਸਤੀ ਕੀਤੀ। ਫਿਰ ਉਹਨਾਂ ਨੇ ਸਾਨੂੰ ਸਾਰੇ ਟਾਪੂ ਦੀ ਕਰਾਈ ਸੈਰ। ਸੈਰ ਕਰਾਉਣ ਤੋਂ ਬਾਅਦ ਅਸੀਂ ਵੇਂਹਦੇ ਰਹੇ। ਸਾਨੂੰ ਇੱਥੇ ਵੀ ਸਰਦਾਰਾਂ ਨੂੰ ਬਹੁਤ ਮਾਣ ਮਿਲਿਆ। ਲੋਕ ਵੇਖ ਕੇ ਫੋਟੋਆਂ ਕਰਾਉਂਦੇ, ਖੁਸ਼ੀ ਮਨਾਉਂਦੇ ਅਤੇ ਆਪਣੇ ਪੰਜਾਬੀ ਗਾਣਿਆਂ 'ਤੇ ਭੰਗੜਾ ਪਾਉਂਦੇ। ਫਿਰ ਅਸੀਂ ਸਾਰੇ ਟਾਪੂ ਦੇ ਉੱਤੇ ਘੁੰਮ ਕੇ, ਆ ਵੇਖੋ ਬੇੜੀਆਂ ਵੱਖ ਵੱਖ ਤਰ੍ਹਾਂ ਦੀਆਂ। ਫਿਰ ਅਸੀਂ ਖਾਧਾ ਖਾਣਾ, ਖਾਣਾ ਖਾ ਕੇ ਫੋਟੋਆਂ ਕਰਾਈਆਂ, ਫਿਰ ਅਗਲੇ ਪੜਾਅ ਨੂੰ ਚਾਲੇ ਪਾ ਤੇ। ਰਸਤੇ ਦੇ ਵਿੱਚ ਪੀਤਾ ਅਸੀਂ ਪਾਣੀ ਧਾਣੀ, ਚਾਹ ਅਤੇ ਨਾਲੇ ਖਿਚਾਈਆਂ ਫੋਟੋਆਂ। ਫਿਰ ਗਾੜੀ ਲਿਆ ਬੇੜੀਆਂ ਦਾ ਝੂਟਾ। ਇਹ ਪੈਂਤੀ ਸੌ ਰੁਪਈਆ ਦੋਵਾਂ ਜਣਿਆਂ ਦਾ ਉਦੋਂ ਰੇਟ ਹੀ, ਹੁਣ ਵੇਖੋ ਕਿੰਨਾ ਰੇਟ ਆ। ਇਹ ਆਪਾਂ ਨੂੰ ਘੁਮਾਉਂਦੇ ਆ ਸਾਰਾ। ਇਹਦੇ ਵਿੱਚ ਇੱਕ ਟਾਪੂ ਜਿਹਾ ਵਾ, ਗੋਲਡਨ ਗੋਲਡਨ ਬੀਚ ਆਂਦੇ ਉਹਨੂੰ, ਉਹਦੇ ਨਾਲ ਨਾਲ ਘੁਮਾਉਂਦੇ ਆ। ਇੱਥੇ ਬਹੁਤ ਵੱਡੇ ਵੱਡੇ ਹੋਟਲ ਆ। ਇਹ ਵੀ ਬਹੁਤ ਵਧੀਆ ਇਲਾਕਾ ਘੁੰਮਣ ਨੂੰ ਨਾ। ਫਿਰ ਆਪਾਂ ਨੂੰ ਸਾਰਾ ਬੇੜੀਆਂ ਦੇ ਵਿੱਚ ਘੁਮਾਇਆ ਅਤੇ ਵੇਖੋ, ਕਰੋ ਦਰਸ਼ਨ। ਆ ਵੇਖੋ, ਪਿੱਛੇ ਵਿੱਚ ਜੰਗਲ ਵਾ ਅਤੇ ਜੰਗਲ ਦੇ ਵਿੱਚ ਪਾਣੀ ਆ। ਇੱਦਾਂ ਹੀ ਵਿੱਚ ਵਿੱਚ ਲਈ ਫਿਰਦੇ ਸਾਰੇ। ਜੇ ਤੁਸੀਂ ਇਹ ਵੀਡੀਓ ਆਮ ਦੇ ਵਿੱਚ ਵੇਖੋਗੇ, ਉਹਨਾਂ ਐਡਿਟ ਕਰਕੇ ਇਹੋ ਜਿਹਾ ਬਣਾਇਆ ਨਾ, ਤੁਸੀਂ ਆਖਣਾ ਯਾਰ ਜਾਣਾ ਹੀ ਜਾਣਾ। ਅਸੀਂ ਤੁਹਾਨੂੰ ਨੈਚੁਰਲ ਦਿਖਾਉਣ ਡਏ। ਕੁਛ ਨਹੀਂ, ਬਸ ਇੱਦਾਂ ਭਜਾਈ ਫਿਰਦੇ ਵਿੱਚ ਦੀ ਰੁੱਖਾਂ ਦੇ ਬੇੜੀਆਂ ਅਤੇ ਦੋ ਘੰਟੇ ਲਾਉਂਦੇ, ਮੁੜ ਕੇ ਫੇਰ ਤੁਹਾਨੂੰ ਤਾਰ ਦਿੰਦੇ ਇੱਕ ਬੀਚ 'ਤੇ, ਉਹਦਾ ਨਾਂ ਗੋਲਡਨ ਬੀਚ ਆ। ਉੱਥੇ ਮੁੜ ਕੇ ਵੇਖੋ ਜਾ ਕੇ, ਆ ਗਿਆ ਗੋਲਡਨ ਬੀਚ। ਇਹਨੂੰ ਗੋਲਡਨ ਤਾਂ ਆਂਦੇ ਆ ਵੀ ਇਹਦੇ ਨਾਲ ਦੂਜਾ ਇਹਦੀ ਰੇਤ ਜਿਹੜੀ ਆ ਉਹ ਸੋਨੇ ਰੰਗੀ ਆ। ਹੁਣ ਅਸੀਂ ਇੱਥੇ ਲਿਆ ਨਜ਼ਾਰਾ ਬੀਚ ਦਾ ਅਤੇ ਘੁੰਮੇ ਫਿਰੇ। ਸਮੁੰਦਰ ਪਹਿਲੀ ਵਾਰ ਵੇਖਿਆ ਸੀ ਬਹੁਤ ਚਿਰ ਬਾਅਦ, ਬੜਾ ਨਜ਼ਾਰਾ ਜਿਹਾ ਆਏ, ਠੰਡੀ ਹਵਾ ਵਗਦੀ ਅਤੇ ਗੇੜਾ ਸ਼ੇੜਾ ਦੇ ਕੇ ਅਸੀਂ ਪੂਰੇ ਵੇਖੋ ਸਮੁੰਦਰ ਦੇ ਕੀਤੇ ਦਰਸ਼ਨ ਐ, ਪਾਣੀ ਪਾਣੀ ਚਾਰ ਚੁਫੇਰੇ। ਫਿਰ ਅਸੀਂ ਇੱਥੇ ਇੱਕ ਨੀਲਾ ਪਾਣੀ ਅਤੇ ਸੋਨੇ ਰੰਗੀ ਰੇਤ ਸੀ। ਫਿਰ ਅਸੀਂ ਲਏ ਨਾਰੀਅਲ ਅਤੇ ਸਾਰੇ ਵੀਰਾਂ ਨੇ ਬਹਿ ਕੇ ਖਿਚਾਈ ਫੋਟੋ ਖਲੋ ਕੇ, ਨਾਲੇ ਪੀਤਾ ਨਾਰੀਅਲ ਪਾਣੀ। ਫਿਰ ਅਸੀਂ ਕੀਤਾ ਮਨੋਰੰਜਨ, ਬਣਾਈਆਂ ਵੀਡੀਓ ਵੂਡੀਓ ਬਣਾਈਆਂ। ਫਿਰ ਸਾਰੇ ਭਰਾਵਾਂ ਨੇ ਰਲ ਕੇ ਇੱਕ ਵੀਡੀਓ ਬਣਾਈ ਅਤੇ ਨਾਲੇ ਤੇ ਅਸੀਂ ਆਪਦੇ ਸਾਰੇ ਲੀੜੇ ਭੇ ਭੇਲੇ ਅਤੇ ਨਾਲੇ ਅਸੀਂ ਮੋਬਾਇਲ ਮਬੂਲ ਮਸਾਂ ਬਚੇ ਸਾਡੇ ਭੇਣੋਂ ਅਤੇ ਬਣਾ ਕੇ ਵੀਡੀਓ ਅਸੀਂ ਅਤੇ ਲੈਣ ਦੇ ਨਜ਼ਾਰਾ। ਹੁਣ ਅਗਲੇ ਪੜਾਅ 'ਤੇ ਜਾਵਾਂਗੇ ਅਤੇ ਤੁਹਾਨੂੰ ਦੱਸਾਂਗੇ।
ਤਾਮਿਲਨਾਡੂ ਨੂੰ ਜਾਂਦਿਆਂ ਫੇਰ ਆਇਆ ਰਸਤੇ ਦੇ ਵਿੱਚ ਇੱਕ ਬੀਚ, ਉੱਥੇ ਅਸੀਂ ਖਲੋ ਗਏ, ਨਾਲੇ ਤੇ ਚਾਹ ਪਾਣੀ ਪੀਤਾ, ਫੇਰ ਨਾਲੇ ਇੰਜੋਏ ਕੀਤਾ, ਝਰਨੇ ਵੇਖੇ, ਪਾਣੀ ਵੇਖਿਆ ਸਾਫ਼ ਸਾਫ਼। ਫੇਰ ਸਾਨੂੰ ਲੱਗਿਆ ਯਾਰ ਪਾਣੀ ਤੇ ਉਹੀ ਹੈ ਜਿਹੜਾ ਆਪਣੇ ਪਿੰਡ ਜਾਂਦਾ। ਫੇਰ ਅਸੀਂ ਉੱਥੋਂ ਨਿਕਲ ਪਏ ਅਗਲੇ ਪੜਾਅ ਨੂੰ। ਇਹਦੇ ਰਸਤੇ ਦੇ ਵਿੱਚ ਆਪਣੇ ਜਦੋਂ ਤਾਮਿਲਨਾਡੂ ਨੂੰ ਜਾਂਦਿਆਂ ਆਪਣੇ ਰਬੜ ਦੇ ਰੁੱਖ, ਪਾਈਨਐਪਲ ਦੇ ਬਾਗ ਬਹੁਤ ਆਏ। ਹੁਣ ਅਸੀਂ ਪਹੁੰਚ ਗਏ ਆਪਣੇ ਕੰਨਿਆ ਕੁਮਾਰੀ। ਇੱਥੇ ਇੱਕ ਸਮੁੰਦਰ ਦੇ ਵਿੱਚ ਆ ਮੰਦਿਰ ਵਾ, ਉਹਨੂੰ ਵੇਖਣ ਲਈ ਜਾਣ ਲਈ ਆਪਾਂ ਨੂੰ ਬੋਟ ਲੈਣੀ ਪੈਂਦੀ। ਉਸ ਦਿਨ ਹਵਾ ਬਹੁਤ ਤੇਜ਼ ਸੀ ਅਤੇ ਬੋਟਾਂ ਬੰਦ ਕੀਤੀਆਂ ਸੀ ਉਹਨਾਂ। ਫਿਰ ਅਸੀਂ ਦੂਰੋਂ ਹੀ ਉਹਦਾ ਨਜ਼ਾਰਾ ਵੇਖਿਆ, ਨਾਲੇ ਤੜਕੇ ਸੂਰਜ ਉੱਗਦਾ ਵੇਖਿਆ ਅਤੇ ਉੱਥੇ ਲੈ ਨਜ਼ਾਰੇ ਬੀਚ 'ਤੇ। ਫੇਰ ਮਾਰੀ ਗੇੜੀ ਸ਼ੇੜੀ ਅਤੇ ਵੇਖਿਆ ਬੀਚ। ਹੁਣ ਮੁੜ ਕੇ ਖਿਚਾਉਣ ਡੈ ਪਏ ਫੋਟੋਆਂ ਫੇਰ ਨਵੇਂ ਪੜਾਅ ਦੀਆਂ। ਇੱਥੇ ਤੱਕ ਆਪਣਾ ਬਲੋਗ ਜਿਹੜਾ ਸੀ ਕੰਨਿਆ ਕੁਮਾਰੀ ਤੱਕ ਖਤਮ ਹੋ ਗਿਆ। ਫੇਰ ਅਸੀਂ ਆ ਗਏ ਪੰਜਾਬ ਵੱਲ ਨੂੰ, ਇੱਥੇ ਕਰਾ ਕੇ ਫੋਟੋਆਂ। ਪਰ ਇਹ ਸਾਰੇ ਆਪਣੇ ਬਲੋਗ ਤੋਂ ਇਹੋ ਪਤਾ ਲੱਗਾ ਵੀ ਪੰਜਾਬ ਨਾਲ ਦੀ ਧਰਤੀ ਕਿਤੇ ਨਹੀਂ ਹੈਗੀ। ਪੰਜਾਬ 'ਚ ਨਜ਼ਾਰੇ ਲੁੱਟੋ। ਧੰਨਵਾਦ।